ਮੈਂ ਵਰਨਜੀਤ ਸਿੰਘ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਤੋਂ ਗੱਲ ਕਰਦਾ। ਅਸੀਂ ਪਹਿਲਾਂ ਆਹ ਗੋਭੀ ਸਰ੍ਹੋਂ ਦੀ ਖੇਤੀ ਛੱਟੇ ਦੇ ਨਾਲ ਕਰਦੇ ਸੀ ਤੇ ਉਦੋਂ ਸਾਡਾ 1 ਏਕੜ ਦਾ ਬੀਜ ਘੱਟੋ ਘੱਟ 1.5 ਕਿਲੋਗ੍ਰਾਮ ਪੈਂਦਾ ਸੀ। ਤੇ ਹੁਣ ਅਸੀਂ ਇਹੀ ਬਿਜਾਈ Stanhay ਸਬਜ਼ੀਆਂ ਵਾਲੇ ਸੀਡਰ ਦੇ ਨਾਲ ਕੀਤੀ ਹੋਈ ਆ ਤੇ ਉਹ ਸੀਡਰ ਦੇ ਨਾਲ ਇੱਕ ਇੱਕ ਸੀਡ ਲੱਗਿਆ ਹੋਇਆ ਤੇ ਕੱਲਾ ਕੱਲਾ ਬੀਜ ਜਰਮੀਨੇਸ਼ਨ ਕੀਤਾ ਦਾ। ਪਹਿਲਾਂ ਸਾਨੂੰ ਛੱਟੇ ਨਾਲ ਬੀਜੀ ਹੋਈ ਸਰ੍ਹੋਂ ਦਾ ਝਾੜ ਲਗਭਗ 6 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਮਿਲਦਾ ਸੀ। ਹੁਣ ਮੈਨੂੰ ਲੱਗਦਾ ਕਿ ਜਿਸ ਹਿਸਾਬ ਨਾਲ ਇਹ ਪੌਦੇ ਆ ਸਰ੍ਹੋਂ ਦੇ, ਬਹੁਤ ਵਧੀਆ ਉੱਗੇ ਹੋਏ ਆ ਇਹ Stanhay ਸੀਡਰ ਦੇ ਨਾਲ, ਤੇ ਲਗਭਗ ਮੈਨੂੰ ਲੱਗਦਾ ਕਿ ਇਹਦਾ ਝਾੜ 8 ਤੋਂ 9 ਕੁਇੰਟਲ ਦੇ ਲਾਗੇ ਬੰਨੇ ਹੋਊਗਾ। ਬਾਕੀ ਇਹ ਸੀਡਰ ਬਹੁਤ ਵਧੀਆ, ਇਹ ਵੱਟਾਂ ਦੇ ਉੱਤੇ ਬਹੁਤ ਵਧੀਆ ਬਿਜਾਈ ਹੁੰਦੀ ਇਹਦੀ। ਇਹਦੇ ਨਾਲ ਪਾਣੀ ਦੀ ਖਪਤ ਵੀ ਘੱਟ ਹੁੰਦੀ ਆ ਤੇ ਬੂਟੇ ਦੀ ਗਰੋਥ ਵੀ ਵਧੀਆ ਹੁੰਦੀ ਆ ਤੇ ਇਹ ਬਿਮਾਰੀਆਂ ਤੋਂ ਵੀ ਇਹਦੇ ਨਾਲ ਬਹੁਤ ਬਚਾਅ ਹੁੰਦਾ। ਇਹਦੇ ਨਾਲ ਹੋਰ ਵੀ ਕਈ ਸਬਜ਼ੀਆਂ ਵਾਲੇ ਆਪਾਂ ਬੀਜ ਬੀਜ ਸਕਦੇ ਹਾਂ, ਜਿਵੇਂ ਕਿ ਪਿਆਜ਼, ਗਾਜਰ, ਮੂਲੀ, ਧਨੀਆ, ਮੇਥੀ, ਪਾਲਕ ਵਗੈਰਾ। ਸੋ ਬਹੁਤ ਵਧੀਆ ਸੀਡਰ ਆ। ਸੋ ਸਾਡੇ ਵੱਲੋਂ ਅਸੀਂ ਬਹੁਤ ਧੰਨਵਾਦੀ ਹਾਂ Stanhay ਸੀਡਰ ਵਾਲਿਆਂ ਦੇ, ਜਿਨ੍ਹਾਂ ਨੇ ਸਾਨੂੰ ਇਹ ਸਰ੍ਹੋਂ ਦੀ ਬਿਜਾਈ ਕਰਕੇ ਦਿੱਤੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।